ਹਾਂਜੀ ਦੋਸਤੋ, ਮੈਂ ਹਾਂ ਤੁਹਾਡਾ ਦੋਸਤ Bobby Singh. ਤਾਂ ਦੋਸਤੋ, ਅੱਜ ਅਸੀਂ ਲੈ ਕੇ ਆਏ ਹਾਂ safed matar ਦੀ ਇੱਕ ਰੈਸਪੀ। Safed matar ਬੜੇ ਆਸਾਨੀ ਨਾਲ ਤੁਸੀਂ ਘਰ ਬਣਾ ਸਕਦੇ ਜੇ, ਬਹੁਤ ਸਵਾਦ ਲੱਗਦੇ, ਬੜੇ ਡਿਲੀਸ਼ੀਅਸ ਬਣਦੇ ਆ। ਜਿਵੇਂ ਕਾਬਲੀ ਛੋਲੇ ਹੁੰਦੇ ਆ ਜਾਂ ਆਲੂ ਮਟਰ ਦੀ ਸਬਜ਼ੀ, ਸੇਮ ਉਸੇ ਤਰੀਕੇ ਨਾਲ ਬਣਦੇ ਨੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ। ਤਾਂ ਦੋਸਤੋ ਵੇਖੋ, ਮੈਂ ਰਾਜਧਾਨੀ ਕੰਪਨੀ ਦੇ safed matar ਲਿੱਤੇ ਨੇ। ਇਹ ਮਟਰ ਜਿਹੜੇ ਹੁੰਦੇ ਮਤਲਬ ਡਰਾਈ ਕੀਤੇ ਹੁੰਦੇ ਆ, ਮਸ਼ੀਨੀ ਡਰਾਈ ਹੋਏ ਹੁੰਦੇ ਨੇ। ਇਹਨਾਂ ਨੂੰ ਇੱਕ ਕੋਲੀ ਆਪਾਂ ਮਟਰ ਲਵਾਂਗੇ। ਇੱਕ ਕੋਲੀ ਮਟਰ ਤੁਸੀਂ ਦੇਖਿਆ ਅਸੀਂ ਲੈ ਲਿੱਤੇ ਨੇ, ਤੇ ਇਹ ਮਟਰਾਂ ਜਿੱਡਾ ਹੀ ਸਾਈਜ਼ ਹੁੰਦਾ ਇਹਦਾ। ਇਹ ਮਟਰਾਂ ਨੂੰ ਨਾ ਆਪਾਂ ਭਿਓ ਲਵਾਂਗੇ। ਇਹ ਮਟਰ ਅਸੀਂ ਰਾਤ ਵਾਸਤੇ ਭਿਓ ਦੇਣੇ ਨੇ। ਅਗਰ ਤੁਸੀਂ ਦਿਨੇ ਭਿਉਣੇ, ਤੁਸੀਂ ਦੋ ਚਾਰ ਚਾਰ ਕੁ ਘੰਟੇ ਮਿਨੀਮਮ, ਚਾਰ ਤੋਂ ਛੇ ਘੰਟੇ ਲਾ ਲਓ, ਤੁਸੀਂ ਇਹਨਾਂ ਨੂੰ ਭਿਉਣਾ ਹੈ। ਆਹ ਸਾਦੇ ਪਾਣੀ 'ਚ ਆਪਾਂ ਭਿਓ ਦੇਣਾ। ਪਾਣੀ ਠੰਡਾ ਵੀ ਵਰਤ ਸਕਦੇ ਹੋ, ਅਗਰ ਥੋੜ੍ਹਾ ਕੋਸਾ ਕਰਨਾ ਉਹ ਵੀ ਚੱਲ ਜਾਏਗਾ। ਉਸ ਤੋਂ ਬਾਅਦ ਅਗਲੇ ਦਿਨ ਦੇਖੋ, ਸਾਰੇ ਮਟਰ ਜਦੋਂ ਮਤਲਬ ਚੰਗੀ ਤਰ੍ਹਾਂ ਭਿੱਜ ਜਾਣ, ਸੋਕ ਹੋ ਜਾਣ, ਉਸ ਤੋਂ ਬਾਅਦ ਇੱਕ ਕੁੱਕਰ ਵਿੱਚ ਇਹਨਾਂ ਨੂੰ ਪਾ ਦੇਣਾ ਅਤੇ ਪਾਣੀ ਲੋੜ ਅਨੁਸਾਰ ਆਪਣੇ ਮੁਤਾਬਕ ਜਿਸ ਤਰ੍ਹਾਂ ਦੀ ਤੁਸੀਂ ਗ੍ਰੇਵੀ ਬਣਾਉਣੀ ਹੈ ਉਹਨਾਂ ਕੁ ਪਾਣੀ ਪਾ ਕੇ ਕੁੱਕਰ 'ਚ ਉਹਦੇ ਵਿੱਚ ਸਾਰੇ ਮਟਰ ਪਾ ਦੇਣੇ ਨੇ। ਇਹ 'ਚ ਥੋੜ੍ਹਾ ਜਿਹਾ ਨਮਕ ਪਾਉਣਾ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਕੁੱਕਰ ਨੂੰ ਆਪਾਂ ਬੰਦ ਕਰ ਦੇਵਾਂਗੇ ਅਤੇ ਪ੍ਰੈਸ਼ਰ ਕੁੱਕਰ ਦੇ ਵਿੱਚ ਮਟਰ ਨੂੰ ਗਲਣ ਵਾਸਤੇ ਹੀਟ ਦੇ ਉੱਪਰ ਛੱਡ ਦੇਵਾਂਗੇ। ਉਸ ਤੋਂ ਬਾਅਦ ਅਸੀਂ ਦੋਸਤੋ ਤੜਕੇ ਦੀ ਤਿਆਰੀ ਕਰਾਂਗੇ। ਤੜਕੇ ਵਾਸਤੇ ਇੱਕ ਕੜਾਹੀ ਵਿੱਚ ਥੋੜ੍ਹਾ ਰਿਫਾਇੰਡ ਪਾਵਾਂਗੇ। ਜਦ ਰਿਫਾਇੰਡ ਗਰਮ ਹੋ ਜਾਏਗਾ ਫਿਰ ਆਪਾਂ ਜੀਰਾ ਪਾ ਦੇਵਾਂਗੇ। ਜੀਰਾ ਗਰਮ ਹੋਣ ਤੋਂ ਬਾਅਦ ਪਿਆਜ਼ ਪਾ ਕੇ ਪਿਆਜ਼ ਨੂੰ ਭੁੰਨਾਂਗੇ। ਪਿਆਜ਼ ਉਦੋਂ ਤੱਕ ਭੁੰਨਣਾ ਜਦ ਤੱਕ ਪਿਆਜ਼ ਬਰਾਊਨ ਨਹੀਂ ਹੋ ਜਾਂਦਾ। ਜਦੋਂ ਚੰਗੀ ਤਰ੍ਹਾਂ ਦੋਸਤੋ ਬਰਾਊਨ ਹੋ ਜੇ ਪਿਆਜ਼, ਉਸ ਤੋਂ ਬਾਅਦ ਆਪਾਂ ਟਮਾਟਰ, ਹਰੀ ਮਿਰਚ, ਅਦਰਕ ਅਤੇ ਲਸਣ ਦਾ ਪੇਸਟ, ਜਿਹਨੂੰ ਆਪਾਂ ਮਿਕਸੀ ਵਿੱਚ ਚੰਗੀ ਤਰ੍ਹਾਂ ਪੀਸ ਲਵਾਂਗੇ, ਉਹ ਪਾ ਦੇਵਾਂਗੇ। ਉਹਦੀ ਇੱਕ ਪਿਊਰੀ ਤਿਆਰ ਹੋ ਜਾਏਗੀ ਮਿਕਸੀ ਵਿੱਚ, ਉਹ ਸਾਰੀ ਆਪਾਂ ਤੜਕੇ ਦੇ ਵਿੱਚ ਪਾ ਦੇਵਾਂਗੇ। ਨਾਲ ਨਾਲ ਅਸੀਂ ਭੁੰਨੀ ਜਾਣਾ ਤੜਕਾ, ਕਿਉਂਕਿ ਤੜਕਾ ਜਿੰਨਾ ਵੀ ਭੁੱਜੇਗਾ ਸਬਜ਼ੀ ਉਨੀ ਹੀ ਸਵਾਦ ਹੋਏਗੀ। ਤੜਕਾ ਅਗਰ ਕੱਚਾ ਰਹਿ ਜਾਵੇ ਤਾਂ ਬਹੁਤੀਆਂ ਸਬਜ਼ੀਆਂ ਸਵਾਦ ਨਹੀਂ ਬਣਦੀਆਂ। ਇਸ ਕਰਕੇ ਇਹ ਦੋਸਤੋ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਣਾ, ਇਸ ਗੱਲ ਦਾ ਖਿਆਲ ਜ਼ਰੂਰ ਰੱਖਣਾ। ਉਸ ਤੋਂ ਬਾਅਦ ਭੁੱਜਦੇ ਹੋਏ ਤੜਕੇ ਵਿੱਚ ਆਪਾਂ ਥੋੜ੍ਹਾ ਨਮਕ ਪਾਵਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਪਾਉਣਾ ਹੈ, ਜਿੰਨਾ ਕੁ ਤੁਹਾਨੂੰ ਸਵਾਦ ਟੇਸਟੀ ਲੱਗਦਾ ਹੈ ਉਨਾ ਕੁ ਤੁਸੀਂ ਪਾ ਸਕਦੇ ਜੇ। ਉਸ ਤੋਂ ਬਾਅਦ ਦੋਸਤੋ ਸੁੱਕਾ ਧਨੀਆ ਪਾਊਡਰ ਪਾਵਾਂਗੇ, ਥੋੜ੍ਹੀ ਲਾਲ ਮਿਰਚ ਪਾਵਾਂ ਵਿੱਚ ਪਾ ਦਾਂਗੇ, ਹਲਦੀ ਪਾਵਾਂਗੇ।
ਤੁਸੀਂ ਆਪਣੀ ਲੋੜ ਅਨੁਸਾਰ ਮਾਤਰਾ ਵਧਾ ਘਟਾ ਵੀ ਸਕਦੇ ਹੋ। ਆਹ ਦੇਖੋ, ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਥੋੜ੍ਹਾ ਜਿਹਾ ਕਲਰ ਦਿੰਦੀ ਹੈ ਰੈਸਪੀ ਨੂੰ। ਤਾਂ ਦੋਸਤੋ, ਸਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਤਾਂ ਦੋਸਤੋ, ਥੋੜ੍ਹੀ ਪੀਸੀ ਕਾਲੀ ਮਿਰਚ ਵੀ ਪਾ ਦੇਵਾਂਗੇ। ਪੀਸੀ ਕਾਲੀ ਮਿਰਚ ਅਸੀਂ ਪਹਿਲਾਂ ਨਹੀਂ ਪਾਈ, ਇਸ ਕਰਕੇ ਉਹਦੀ ਵਰਤੋਂ ਪਾ ਸਕਦੇ ਹਾਂ। ਅਗਰ ਤੁਹਾਨੂੰ ਕੋਈ ਜ਼ਿਆਦਾ ਮਸਾਲਾ ਐਕਸੈਸ ਅਮਾਊਂਟ ਵਿੱਚ ਲੱਗਦਾ ਹੈ ਤਾਂ ਤੁਸੀਂ ਉਸ ਮਸਾਲੇ ਨੂੰ ਘਟਾ ਵੀ ਸਕਦੇ ਹੋ। ਇਹ ਸਾਰੇ ਜਿਹੜੇ ਮਸਾਲੇ ਹੁੰਦੇ ਆ, ਆਪਣੇ ਸਵਾਦ ਦੇ ਅਨੁਸਾਰ ਹੀ ਪਾਏ ਜਾਂਦੇ ਹਨ। ਤਾਂ ਦੋਸਤੋ, ਹੁਣ ਕੁੱਕਰ ਨੂੰ ਖੋਲ੍ਹ ਕੇ ਦੇਖਦੇ ਹਾਂ। ਆਹ safed matar ਤੁਸੀਂ ਵੇਖੋ, ਜਿਹੜੇ ਚਿੱਟੇ ਮਟਰ ਹਨ ਉਹ ਚੰਗੀ ਤਰ੍ਹਾਂ ਗਲ ਚੁੱਕੇ ਹਨ। ਆਹ ਛਿਲਕਾ ਵੱਖਰਾ ਹੋ ਗਿਆ ਹੈ। ਇਹ ਨਿਸ਼ਾਨੀ ਹੈ ਕਿ ਮਟਰ ਚੰਗੀ ਤਰ੍ਹਾਂ ਬੋਇਲ ਹੋ ਗਏ ਹਨ। ਉਸ ਤੋਂ ਬਾਅਦ ਦੋਸਤੋ, ਜਿੰਨਾ ਵੀ ਆਪਾਂ ਤੜਕਾ ਤਿਆਰ ਕੀਤਾ ਹੈ, ਆਪਾਂ ਮਟਰਾਂ ਦੇ ਵਿੱਚ ਪਾ ਦੇਵਾਂਗੇ। ਤਾਂ ਦੋਸਤੋ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ ਉੱਪਰ। ਜਦੋਂ ਸਬਜ਼ੀ ਚੰਗੀ ਤਰ੍ਹਾਂ ਰਿੱਝ ਜਾਵੇ, ਉੱਪਰ ਘਿਓ ਆ ਜਾਵੇ, ਇਹੀ ਨਿਸ਼ਾਨੀ ਹੁੰਦੀ ਹੈ ਸਬਜ਼ੀ ਬਿਲਕੁਲ ਤਿਆਰ ਹੋ ਗਈ ਹੈ। ਆ ਤੁਸੀਂ ਦੇਖੋਗੇ, safed ਮਟਰਾਂ ਨੂੰ ਆਪਾਂ ਦੋ ਤਿੰਨ ਰੇਜੇ ਦਵਾਉਣੇ ਹਨ ਤੇ ਦੋ ਤਿੰਨ ਰੇਜੇ ਦਵਾਉਣ ਤੋਂ ਬਾਅਦ ਸਬਜ਼ੀ ਸਾਡੀ ਖਾਣ ਵਾਸਤੇ ਬਿਲਕੁਲ ਰੈਡੀ ਹੈ। ਤਾਂ ਦੋਸਤੋ, ਹੁਣ ਇਹਨੂੰ ਕੌਲੀ 'ਚ ਕੱਢ ਲਵਾਂਗੇ। ਤਾਂ ਦੋਸਤੋ, ਇਹ ਸਾਡੀ ਅੱਜ ਦੀ ਰੈਸਪੀ, ਤੁਸੀਂ ਵੀ ਬਣਾਓ ਅਤੇ ਸਾਰੇ ਖਾਓ। ਬਹੁਤ ਵਧੀਆ ਰੈਸਪੀ ਬਣੀ ਹੈ। ਇਹਨੂੰ ਤੁਸੀਂ ਪੂੜੀ ਨਾਲ ਖਾ ਸਕਦੇ ਆ, ਚੌਲਾਂ ਨਾਲ ਖਾ ਸਕਦੇ ਆ, ਰੋਟੀ ਨਾਲ ਵੀ ਖਾ ਸਕਦੇ ਜੇ। ਤਾਂ ਦੋਸਤੋ, ਮੈਨੂੰ ਬਣਾ ਕੇ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਮੈਂ ਹਾਂ ਦੋਸਤੋ ਤੁਹਾਡਾ ਆਪਣਾ Bobby Singh, ਤੇ ਅਗਾਂਹ ਵੀ ਤੁਹਾਡੇ ਲਈ ਹੋਰ ਵੀ ਮੈਂ ਰੈਸਪੀਸ ਲੈ ਕੇ ਆਇਆ ਕਰਾਂਗਾ। ਧੰਨਵਾਦ।